ਫਿਰ ਹੁੰਦਾ ਜਿਹੜੇ ਗੱਡੀ ਲੈ ਕੇ ਜਾਂਦੇ ਆ ਘਬਰਾ ਕੇ ਜੀ ਜੀ ਬਹੁਤ ਭੀੜ ਆ, ਤੁਸੀਂ ਬਸ ਉੱਤਰ ਜਾਓ ਹੁਣ। Thank you, thank you so much Sidhu blog ji, Sidhu sister, thank you so much. So on ਬਣੇ ਰਹੀਏ, ਕਦੇ ਕਦੇ ਹੁੰਦਾ ਵੀ ਆਪਾਂ ਹਨਾ ਮੈਸੇਜ ਕਰ ਦਈਏ, ਵਾਚਿੰਗ ਦਿਖਦੀ ਹੈ ਤਾਂ ਕੋਈ ਗੱਲ ਨਹੀਂ, ਕੰਮ ਵੀ ਕਰਦੇ ਰਹੋ ਨਾਲ ਨਾਲ। Thank you Baljinder ji, thank you so much ਇੰਨੇ ਪਿਆਰ ਲਈ, thank you, thank you, thank you, thank you so much baby. ਮੈਂ ਤੁਹਾਡੀ ਬੇਬੀ ਗੱਲ ਕੀਤੀ ਸੀ ਨਾ ਬਈ ਹੰਸਾਲੀ ਵਾਲੇ ਬਾਬਾ ਜੀ ਦੀ ਤੁਸੀਂ ਗੱਲ ਕੀਤੀ ਸੀ ਮੇਰੇ ਕੋਲੇ ਇੱਕ ਦਿਨ ਬਈ ਆਪਣਾ ਅਚਾਰ ਤਾਂ ਜ਼ਰੂਰੀ ਲਿਆ ਕੇ ਰੱਖੋ ਨਾਲੇ ਹਨਾ ਥੋੜਾ ਅਨਾਜ, ਤੇ ਮੈਨੂੰ ਫਿਰ ਕੱਲ ਯਾਦ ਆਉਂਦੀ ਸੀਗੀ ਤੁਹਾਡੀ ਗੱਲ ਬਈ ਸਹੀ ਆ, ਕਈ ਵਾਰ ਇਹੋ ਜਿਹੀ ਪ੍ਰੋਬਲਮ ਆ ਜਾਂਦੀ ਆ ਆਪਣੇ ਉੱਤੇ, ਤੇ ਵੀ ਆਪਾਂ ਨੂੰ ਇਹ ਦੋ ਚੀਜ਼ਾਂ ਰੱਖਣੀਆਂ ਬਹੁਤ ਜ਼ਰੂਰੀ ਆ ਘਰ 'ਚ, ਅਚਾਰ, ਆਟਾ, ਅਨਾਜ ਹਨਾ ਥੋੜਾ ਜਿਹਾ ਰੱਖ ਲਵੋ ਤੇ ਸਬਜ਼ੀਆਂ ਤਾਂ ਆਲੂ ਰੱਖ ਲਓ। ਸਬਜ਼ੀਆਂ ਤਾਂ ਆਪਾਂ ਟਾਈਮ ਤੇ ਨਹੀਂ ਲਿਆ ਸਕਾਂਗੇ ਤੇ ਨਾ ਹੀ ਕੋਈ ਵੀ ਉਹ ਵੈਸੇ ਕੋਈ ਗੱਲ ਨਹੀਂ ਹੈਗੀ ਤੇ ਦਹਿਸ਼ਤ ਵਾਲੀ ਗੱਲ ਨਹੀਂ ਹੈਗੀ, ਫਿਰ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਹਰ ਚੀਜ਼ ਆਪਣੀ ਪੂਰੀ ਹੋਣੀ ਚਾਹੀਦੀ ਹੈ। Thank you so much. ਅਚਾਰ ਵਾਲੀ ਗੱਲ ਤਾਂ ਮੈਂ ਬਹੁਤ ਰਾਤ ਵੀ ਸੋਚੀ ਗਈ ਬੈਠੀ ਵੀ ਹਾਂ, ਅਚਾਰ ਤਾਂ ਬਹੁਤ ਜ਼ਰੂਰੀ ਆ ਘਰ 'ਚ। ਜੇ ਆਪਾਂ ਨੂੰ ਹੋਰ ਕੁਛ ਨਾ ਮਿਲੇ, ਆਪਾਂ ਥੋੜਾ ਰੱਖ ਕੇ ਆਪਦੀ ਰੋਟੀ ਤੇ ਖਾ ਸਕਦੇ ਹਾਂ। Thank you, thank you Parneet, thank you so much. ਸਾਰੀ ਤੁਸੀਂ ਭਾਈ ਅਚਾਰ ਜ਼ਰੂਰ ਰੱਖਿਓ ਲਿਆ ਕੇ ਘਰੇ ਐਡਵਾਂਸ 'ਚ। Thank you so much.
ਥੋੜ੍ਹੀ ਬਹੁਤ ਤਾਂ ਟੀ ਵੀ ਦੀ ਨਿਊਜ਼ ਦੇਖੋ, ਜ਼ਿਆਦਾ ਨਾ ਦੇਖੋ, ਥੋੜ੍ਹਾ ਅਲੱਗ ਤਰੀਕੇ ਨਾਲ ਦੱਸਦੇ ਆ ਅਤੇ ਕਿਉਂ ਕਈ ਵਾਰ ਉਹ ਚੀਜ਼ ਹੁੰਦੀ ਨਹੀਂ ਘਰੇ, ਆਪਾਂ ਜ਼ਿਆਦਾ ਘਬਰਾਹਟ ਹੋ ਜਾਂਦੀ ਆਪਾਂ ਨੂੰ ਸੁਣ ਸੁਣ ਕੇ ਨਿਊਜ਼। ਅਤੇ ਇੰਨਾ ਕੁ ਤਾਂ ਇਹਨਾਂ ਨੇ ਕਰਨੀ ਸੀਗੀ, ਫੋਰਮੈਲਿਟੀ ਕਰਦੇ ਹੀ ਹੁੰਦੇ ਆ ਇੰਨੀ ਕੁ ਤਾਂ ਇਹ। ਕਦੋਂ ਦੇ ਕੀ ਕੀ ਕਹਿੰਦੇ ਹੁੰਦੇ, ਕਦੋਂ ਦੇ ਫੁੜਕੂ ਫੁੜਕੂ ਕਰਦੇ ਸੀਗੇ, ਹੁਣ ਤੜਕੂ ਤੜਕੂ ਕਰਤਾ ਉਹਨਾਂ ਨੇ, ਦੋ ਮਿੰਟ ਲਾਏ। ਕਿਉਂਕਿ ਉਕਸਾਉਂਦੇ ਬਹੁਤ ਆ ਨਾ ਲੋਕ, ਉਕਸਾਉਂਦੇ ਵੀ ਇੱਕ ਦੂਜੇ ਨੂੰ। ਆਪਣੇ ਪੰਜਾਬ ਦਾ ਤਾਂ ਫਿਰ ਹੈ ਹੀ ਆ, ਵਾਹਿਗੁਰੂ ਕਿਰਪਾ ਬਣਾ ਕੇ ਰੱਖਣ, ਜ਼ਿਆਦਾ ਨੁਕਸਾਨ ਹੋ ਜਾਂਦਾ ਪੰਜਾਬ ਦਾ ਤਾਂ। ਯੂਪੀ ਦਾ ਤਾਂ ਕੋਈ ਏਰੀਆ ਨਹੀਂ ਲੱਗਦਾ ਹੈਗਾ, ਤਾਂ ਹੀ ਯੂਪੀ ਜ਼ਿਆਦਾ ਫੁੜਕੂ ਫੁੜਕੂ ਕਰਦਾ ਰਹਿੰਦਾ ਵਾ ਲੜਨ ਲਈ, ਉਕਸਾਉਂਦੇ ਆ ਉਹ ਜ਼ਿਆਦਾ। ਅਤੇ ਪਰ ਆਪਾਂ ਆਪਣਾ ਧਿਆਨ ਰੱਖਣਾ ਸਾਰਿਆਂ ਨੇ ਘਰਾਂ 'ਚ, ਹੈ ਨਾ। ਕੱਲ੍ਹ ਉੱਧਰ ਮੇਰੀ ਭੈਣ ਦੀ ਤਰਫ ਤਾਂ ਕਾਫੀ ਕਹਿੰਦੇ ਸੀਗੇ ਲਾਈਟਾਂ ਲੂਟਾਂ ਗਈਆਂ ਰਹੀਆਂ ਵਾ ਅਤੇ ਬਹੁਤ ਹੀ ਧਿਆਨ ਨਾਲ ਰਹਿਣਾ ਪੈਂਦਾ ਉਹਨਾਂ ਨੂੰ ਤਾਂ। Thank you, thank you so much ਸਾਰਿਆਂ ਦਾ।